ਸਿਵਲ ਹਸਪਤਾਲ ਗੁਰਦਾਸਪੁਰ ਦੇ ਵਿੱਚ ਬੱਚੇ ਦੀ ਮੌਤ ਨੂੰ ਲੈ ਕੇ ਬੱਚੇ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਹੰਗਾਮਾ ਕੀਤਾ ਗਿਆ ਅਤੇ ਬੱਚੇ ਦੇ ਪਰਿਵਾਰਕ ਮੈਂਬਰਾਂ ਨੇ ਸਿਵਲ ਹਸਪਤਾਲ ਦੇ ਡਾਕਟਰਾਂ ਤੇ ਦੋਸ਼ ਲਗਾਏ ਕਿ ਬੱਚੇ ਦੀ ਮੌਤ ਡਾਕਟਰਾਂ ਦੀ ਅਣਗਹਿਲੀ ਕਾਰਨ ਹੋਈ ਹੈ, ਡਾਕਟਰਾਂ ਨੇ ਧਿਆਨ ਨਹੀਂ ਦਿੱਤਾ। ਜਦ ਇਸ ਸੰਬੰਧੀ ਡਾਕਟਰਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਆਪਣੇ ਤੇ ਲੱਗੇ ਦੋਸ਼ਾਂ ਨੂੰ ਨਕਾਰਿਆ।
ਮਾਂ ਦੀ ਪੇਟ ਤੇ ਸਾਰੇ ਨੀਲ ਪਾਏ ਦੇ ਉਹਨਾਂ ਨੇ, ਸਾਰੇ ਪੇਟ ਭਰਿਆ।
ਸਾਡੀ ਗੱਲ ਵੀ ਨਹੀਂ ਸੁਣਦੇ, ਅੰਦਰ ਵੜ ਕੇ ਬੈਠੇ, ਅੰਦਰ ਕੁੰਡੀਆਂ ਲਾਉਂਦੇ ਪਏ। ਕਿਉਂ ਲਾਉਂਦੇ ਪਏ? ਬਾਹਰ ਆ ਕੇ ਸਾਡੇ ਨਾਲ ਗੱਲ ਕਰਨ। ਕਿਉਂ ਨਹੀਂ ਕਰਦੇ ਸਾਡੇ ਨਾਲ ਗੱਲ ਇਹ?
ਦਿਖਾਓ।
ਕਿਉਂ ਨਹੀਂ ਕਰਦੇ ਸਾਡੇ ਨਾਲ ਗੱਲ ਇਹ? ਇਹਨਾਂ ਨੇ
Tv news india ਦੋ ਸੌ ਪੈਂਹਠ ਚੈਨਲ ਤੇ ਦੋਸਤੋ ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਪਹੁੰਚੇ ਹਾਂ ਗੁਰਦਾਸਪੁਰ ਦੇ ਸਿਵਲ ਹਸਪਤਾਲ ਦੇ ਵਿੱਚ, ਜਿੱਥੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਡਾਕਟਰਾਂ ਦੇ ਉੱਪਰ ਅਣਗਹਿਲੀ ਦੇ ਦੋਸ਼ ਲਗਾਏ ਜਾ ਰਹੇ ਹਨ। ਉਹਨਾਂ ਦਾ ਕਹਿਣਾ ਹੈ ਕਿ ਡਾਕਟਰਾਂ ਦੀ ਅਣਗਹਿਲੀ ਦੇ ਕਾਰਨ ਸਾਡੇ ਬੱਚੇ ਦੀ ਮੌਤ ਹੋਈ ਹੈ। ਤੁਹਾਨੂੰ ਤਸਵੀਰਾਂ ਵਿੱਚ ਦਿਖਾ ਰਹੇ ਹਾਂ, ਬੱਚੇ ਦੇ ਪਰਿਵਾਰਕ ਮੈਂਬਰ ਨਾਲ ਸਾਡੇ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਜੋਤੀ।
ਕੀ ਮਸਲਾ ਕੀ ਜੇ ਬੱਚੇ ਡੈਥ ਹੋਈ, ਤੁਸੀਂ ਰੌਲਾ ਪਾ ਰਹੇ ਹੋ ਸਿਵਲ ਹਸਪਤਾਲ ਦੇ ਵਿੱਚ, ਕੀ ਮਸਲਾ ਕੀ ਸਾਰਾ ਦੱਸੋ।
ਸਰ, ਸਾਡਾ ਮਸਲਾ ਇਹ ਹੈ ਕਿ ਸਾਡੇ ਬੱਚੇ ਨੂੰ ਪਹਿਲੇ ਇਹਨਾਂ ਨੇ ਦ- ਸਾਡੀ ਆ ਵਹੁਟੀ ਆਈ ਅੰਦਰ ਸਾਡੇ, ਇਹਨਾਂ ਨੇ ਦੋ ਆਪਰੇਸ਼ਨ ਕੀਤੇ। ਨੋਰਮਲ ਕਹਿੰਦੇ, ਨੋਰਮਲ ਹੋ ਜਾਣਾ, ਨੋਰਮਲ। ਨੋਰਮਲ ਕਿੱਦਾਂ ਹੋ ਜਾਣਾ? ਨੋਰਮਲ ਹੁੰਦਾ ਹੀ ਨਹੀਂ ਪਿਆ ਸੀਗਾ। ਜਦ ਸਾਡਾ ਖੁਦ ਮਰੀਜ਼ ਕਹਿੰਦਾ ਕਿ ਮੇਰਾ ਆਪਰੇਸ਼ਨ ਕਰ ਦੇ, ਇਹਨਾਂ ਨੇ ਕਿਉਂ ਨਹੀਂ ਕੀਤਾ ਆਪਰੇਸ਼ਨ? ਇਹ ਦਬਕੇ ਮਾਰ ਮਾਰ ਕੇ ਕਹਿੰਦੇ ਨੋਰਮਲ ਕਰ, ਨੋਰਮਲ ਕਰ। ਕਿੱਦਾਂ ਨੋਰਮਲ ਕਰ ਦੇਣ? ਉਤੋਂ ਇਹਨਾਂ ਨੇ ਸਾਡੀ ਵਹੁਟੀ ਦੇ ਢਿੱਡ ਤੇ ਮਾਰ ਮਾਰ ਕੇ ਨੀਲ ਪਾਏ ਨੇ, ਉਤੋਂ ਸਾਡੇ ਬੱਚੇ ਦੇ ਨੀਲ ਪਾਏ ਨੇ।
ਤੁਸੀਂ ਕਿੱਦਣ ਇੱਥੇ ਆਏ ਸੀਗੇ ਹਸਪਤਾਲ?
ਅਸੀਂ ਛੇ ਤਰੀਕ ਨੂੰ ਆਏ ਸੀਗੇ।
ਛੇ ਤਰੀਕ ਨੂੰ ਆਏ ਤੇ ਬੱਚਾ ਕਿੱਦਣ ਹੋਇਆ ਸੀਗਾ?
ਸ਼ਨੀਵਾਰ ਆਏ ਆ।
ਸ਼ਨੀ ਸ਼ਨੀਵਾਰ ਆਏ ਹੋ?
ਹਾਂਜੀ।
ਤੇ ਕੇਸ ਅੱਜ ਹੋਇਆ ਹੈ?
ਨਹੀਂ, ਸ਼ਨੀਵਾਰ ਦਾ ਹੋਇਆ।
ਸ਼ਨੀਵਾਰ ਹੀ ਹੋਇਆ ਸੀ?
ਹਾਂਜੀ।
ਤੇ ਬੱਚਾ ਉਦੋਂ ਦੀ ਫਿਰ
ਇਹਨਾਂ ਨੇ ਸਾਨੂੰ ਰੈਫਰ ਉੱਥੇ ਕੀਤਾ ਸੀਗਾ ਬੀਬੀ ਨਾਨਕੀ। ਇਹ ਤਾਂ ਪਹਿਲੇ ਇਹਨਾਂ ਨੇ ਹੁੰਦੇ ਸਾਰੇ ਇਹਨਾਂ ਨੇ ਮਸ਼ੀਨ ਤੇ ਲਾਤਾ, ਸਾਨੂੰ ਦੱਸਿਆ ਨਹੀਂ। ਸਾਨੂੰ ਦੱਸਦੇ ਤਾਂ ਸਹੀ ਸਾਡੇ ਬੱਚੇ ਨੂੰ ਕੀ ਕੰਡੀਸ਼ਨ, ਅਸੀਂ ਉਹ ਲੈ ਕੇ ਕਿਸੇ ਬੰਨੇ ਤੇ ਜਾਈਏ। ਇਹਨਾਂ ਨੇ ਅੰਦਰ ਮਸ਼ੀਨ 'ਚ ਪਾ ਛੜਿਆ, ਸਾਨੂੰ ਦੱਸਿਆ ਕੁਝ ਨਹੀਂ ਦੱਸਿਆ ਇਹਨਾਂ ਨੇ। ਹੁਣ ਸਾਨੂੰ ਕਹਿੰਦੇ ਆ ਕਿ ਲੈ ਜਾਓ, ਤੇ ਅਸੀਂ ਕਿੱਥੇ ਲੈ ਕੇ ਜਾਈਏ? ਹੁਣ ਸਾਨੂੰ ਤੁਸੀਂ ਏਦਾਂ ਕਰਤਾ ਤੇ ਅਸੀਂ
ਜਦੋਂ ਬੱਚਾ ਹੋਇਆ ਸੀਗਾ ਉਦੋਂ ਤੁਹਾਨੂੰ ਇਹਨਾਂ ਕੁਝ ਨਹੀਂ ਦੱਸਿਆ ਤੇ
ਕੁਝ ਨਹੀਂ ਦੱਸਿਆ ਨੇ, ਸਿੱਧਾ ਮਸ਼ੀਨ 'ਚ ਪਾਤਾ ਇਹਨਾਂ ਨੇ ਜਾ ਕੇ।
ਕਿਹੜੇ ਡਾਕਟਰ ਕਿਹੜੇ ਸੀਗੇ ਇੱਥੇ?
ਅੰਦਰ ਬੈਠੇ ਡਾਕਟਰ, ਕੀ ਨਾਮ ਸੀਗਾ? ਨਮਿਤਾ।
ਕੀ ਨਾਮ ਡਾਕਟਰ ਦਾ?
ਨਮਿਤਾ।
ਉਹ ਕੀ ਉਹਨਾਂ ਦਾ ਕੀ ਕਹਿਣਾ, ਕੀ ਕਹਿੰਦੇ ਪਏ ਤੁਹਾਨੂੰ?
ਉਹ ਹੁਣ ਅੰਦਰ ਆ ਕੇ ਪਿਆਰ ਨਾਲ ਗੱਲ ਸੁਣਾਉਂਦੇ ਪਏ ਸਾਨੂੰ, ਬੈਠੋ ਸਾਡੇ ਲਾਗੇ ਪਿਆਰ। ਅਸੀਂ ਕੀ ਸੁਣੀਏ? ਅਸੀਂ ਸੱਤਾਂ ਸਾਲਾਂ ਬਾਅਦ ਅਸੀਂ ਬੱਚ- ਬੱਚਾ ਲਿਆ ਆਪਣਾ, ਉਹ ਵੀ।
ਕਿੰਨੀ ਦੇਰ ਬਾਅਦ ਬੱਚਾ ਆਇਆ?
ਸੱਤਾਂ ਸਾਲਾਂ ਬਾਅਦ ਹੋਇਆ ਸਾਡਾ ਬੱਚਾ। ਕੀ ਕਰੀਏ ਹੁਣ ਅਸੀਂ ਇਹਨਾਂ ਦੀ ਪਿਆਰ ਨਾਲ ਬਹਿ ਕੇ ਕਿੱਦਾਂ ਅਸੀਂ ਗੱਲ ਸੁਣੀਏ ਇਹਨਾਂ ਦੀ?
ਕੇਸ ਹੋਇਆ ਸੀ।
ਹਾਂ।
ਸੱਤ ਸਾਲ ਬਾਅਦ ਜਿਹੜਾ ਆ ਇਹ ਬੱਚਾ ਜਿਹੜਾ ਆ ਹੋਇਆ ਆ। ਪਰ ਫਿਰ ਵੀ ਜਿਹੜੇ ਪਰਿਵਾਰਕ ਮੈਂਬਰ ਉਹ ਦੋਸ਼ ਲਾ ਰਹੇ ਡਾਕਟਰ ਉੱਪਰ, ਡਾਕਟਰ ਦੀ ਅਣਗਹਿਲੀ ਦੇ ਕਾਰਨ ਇਹ ਸਾਰਾ ਕੁਝ ਹੋਇਆ।
ਅੰਗੇਲੀ ਇਹਨਾਂ ਦੀ ਬੜੀ ਵੱਡੀ ਅੰਗੇਲੀ ਹੈ।
ਦਿਖਾ ਦਿੰਦੇ ਆ ਬੱਚੇ ਦੀਆਂ, ਦਿਖਾ ਬੱਚੇ ਦਾ, ਬੱਚੇ ਦੇ ਨੀਲ ਪਏ ਹੋਏ ਨੇ।
ਬੱਚੇ ਨੂੰ ਨਾਰਮਲ ਡਿਲੀਵਰੀ ਹੈ ਤੂੰ ਕੌਣ ਕਹਿੰਦਾ ਏਦਾਂ ਦੀ ਨਾਰਮਲ ਡਿਲੀਵਰੀ ਹੈ?
ਨੀਲ ਪਏ ਹੋਏ ਆਪਰੇਟ ਹੋਇਆ ਕਿ ਨਾਰਮਲ ਡਿਲੀਵਰੀ ਹੋਈ?
ਇਹਨਾਂ ਨੇ ਮਾਰ ਮਾਰ ਕੇ ਨੀਲ ਪਾਏ ਨੇ। ਇਹਨਾਂ ਨੇ ਆਪਰੇਟ ਛੋਟਾ ਵੀ ਕੀਤਾ, ਵੱਡਾ ਵੀ ਕੀਤਾ।
ਨੋਰਮਲ
ਅੱਛਾ, ਦੋਨੋਂ ਆਪਰੇਟ ਕੀਤੇ?
ਦੋਨੋਂ ਆਪਰੇਟ ਕੀਤੇ।
ਤੁਹਾਨੂੰ ਦੱਸਿਆ ਸੀ ਦੋਨੋਂ ਆਪਰੇਟ ਹੋਣੇ?
ਨਹੀਂ, ਕਹਿੰਦੇ ਨਾਰਮਲ ਹੋਣਾ, ਨਾਰਮਲ ਹੋਣਾ, ਨਾਰਮਲ ਨਹੀਂ ਹੋਇਆ। ਫਿਰ ਇਹਨਾਂ ਨੇ ਵੱਡਾ ਆਪਰੇਸ਼ਨ ਪਹਿਲੇ ਛੋਟਾ ਕੀਤਾ, ਫਿਰ ਵੱਡਾ ਕਰਤਾ।
ਮਾਂ ਨੂੰ ਵੀ ਡਰਾਤਾ ਮਾਰ ਮਾਰ ਕੇ ਉਹਨਾਂ ਨੇ, ਇੱਕ ਨਹੀਂ ਤਾਂ ਨੋਰਮਲ ਹੀ ਕੇਸ ਹੋਣਾ ਹੈ।
ਜਾ ਕੇ ਉਹਦੀ ਮਾਂ ਦੇ ਬਿਆਨ ਸੁਣੋਗੀ।
ਕੀ ਕੀ ਕਹਿੰਦੇ, ਮਾਰ ਕੀ ਕਹਿੰਦੇ?
ਮਾਂ ਨੂੰ ਕਹਿੰਦੇ ਕਿ ਤੇਰਾ ਆਪਰੇਸ਼ਨ ਏਦਾਂ ਨੋਰਮਲ ਹੀ ਬੱਚਾ ਹੋਇਆ ਨਾ, ਆਪਰੇਸ਼ਨ ਨਾਲ ਨਹੀਂ ਹੋਣਾ, ਤੂੰ ਛੇਤੀ ਕਰ।
ਕਹਿੰਦੇ ਛੇਤੀ ਕਰ ਤੂੰ ਕਰ।
ਜੋ ਤੁਹਾਨੂੰ ਪਤਾ ਹੀ ਆਪਰੇਸ਼ਨ ਹੋਣਾ, ਤੁਸੀਂ ਨੋਰਮਲ ਕਿਉਂ ਕਰਨ ਦੇ ਫਿਰ? ਛੇਤੀ ਆਪਰੇਸ਼ਨ ਕਰਾਓ, ਤੁਸੀਂ ਤੇ ਜੋ ਬੱਚਾ ਮਾਰ ਗਿਆ ਤੇ ਕਹਿਣਾ ਇੱਕ ਚਲੋ।
ਕਿਉਂ ਕਰਨ ਦੇ, ਜਦ ਸਾਡਾ ਮਰੀਜ਼ ਖੁਦ ਕਹਿੰਦਾ ਮੇਰਾ ਆਪਰੇਸ਼ਨ ਕਰ ਦਿਓ, ਆਪਰੇਸ਼ਨ ਕਰ ਦਿਓ, ਤੁਸੀਂ ਕਿਉਂ ਨਹੀਂ ਕਰਨ ਦੇ ਆਪਰੇਸ਼ਨ ਉਹਦਾ? ਉੱਤੋਂ ਤੁਸੀਂ ਉਹਨੂੰ ਦਬਕੇ ਮਾਰਦੇ, ਨਾਰਮਲ ਕਰ, ਨਾਰਮਲ ਕਰ।
ਇਹ ਨੀਲ ਜਿਹੜੇ ਉਹ ਡਾਕਟਰ ਨੇ ਪਾਏ ਨੇ?
ਹਾਂਜੀ, ਉਹਨਾਂ ਨੇ
ਹਾਂ, ਉਹਨਾਂ ਨੇ ਪਾਏ ਆ।
ਸਾਨੂੰ ਬੱਚਾ ਏਦਾਂ ਹੀ
ਏਦਾਂ ਮਾਰਦੇ ਸੀਗੇ, ਏਦਾਂ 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 ਮਾਰਦੇ ਕਿ ਉਹ ਰੋਵੇ ਬੱਚਾ, ਕਿ ਏਦਾਂ ਕਿਉਂ ਮਾਰਦਾ ਹੈ?
ਕਿਸ ਤਰ੍ਹਾਂ ਮਾਰਦੇ ਸੀਗੇ?
ਬੱਚਾ ਹੈ, ਤੁਸੀਂ ਦੇਖੋ ਸਹੀ ਕਿੱਦਾਂ ਕਰਨਾ। ਏਦਾਂ ਨੀਲ ਨਹੀਂ ਪਾਈ ਦੇ ਕੇ ਅਸੀਂ ਬੱਚੇ ਨਹੀਂ ਜੰਮੇ।
ਖਿੱਚ ਖਿੱਚ ਕੇ ਰਵਾਇਆ ਬੱਚੇ ਨੂੰ, ਚਲੋ ਮਾਰਿਆ।
ਹੁਣ ਕੀ ਮੰਗ ਮੰਗ ਕੀ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ, ਸਾਨੂੰ ਸਾਨੂੰ ਡਾਕਟਰ ਦੀ ਪਲੇਟ ਚਾਹੀਦੀ ਸਾਨੂੰ ਸਾਨੂੰ ਸਾਡੇ ਬੱਚੇ, ਸਾਨੂੰ
ਡਾਕਟਰ ਦੇ ਖਿਲਾਫ ਅਸੀਂ ਕੰਪਲੇਂਟ
ਡਾਕਟਰ ਖਿਲਾਫ ਕਾਰਵਾਈ
ਇਨਸਾਫ ਚਾਹੀਦਾ, ਇਨਸਾਫ ਚਾਹੀਦਾ ਸਾਨੂੰ।
ਕਰਨਾ, ਹਾਂਜੀ, ਐਫ ਆਈ ਆਰ ਦਰਜ ਕਰਨੀ ਡਾਕਟਰ ਦੇ ਖਿਲਾਫ।
ਹਾਂ,
ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਪਰਿਵਾਰਕ ਮੈਂਬਰ ਉਹ ਡਾਕਟਰ ਦੇ ਖਿਲਾਫ ਕਾਰਵਾਈ ਦੀ ਮੰਗ ਕਰ ਰਹੇ ਨੇ।
ਸਾਡੀ ਸੁਣਵਾਈ ਹੋਈ ਜਾਏ ਬਸ।
ਉਹ ਹਸਪੀਟਲ ਦੇ ਅੰਦਰ ਐਮਰਜੈਂਸੀ ਵਾਰਡ ਐਮਰਜੈਂਸੀ ਵਾਰਡ ਦੇ ਵਿੱਚ ਇਹ ਹੰਗਾਮਾ ਹੋ ਰਿਹਾ ਹੈ।
ਹਾਂ, ਹਾਂਜੀ।
ਗੁਰਦਾਸਪੁਰ ਸਿਵਲ ਹਸਪਤਾਲ ਦੀਆਂ ਤਸਵੀਰਾਂ ਨੇ, ਇਹ ਤੁਹਾਨੂੰ ਦਿਖਾ ਰਹੇ ਹਾਂ।
मैं डॉक्टर सनी नाम है।
ਹਾਂਜੀ
हाँ जी, मैं बच्चा बच्चा डिलीवर हुआ था। बच्चे को हम जब बच्चा वीक क्राई था, डिलेड क्राई था, वीक क्राई था, बच्चे को लाके हम एस में रखे हुए थे।
ਹਾਂਜੀ
इलाज करने के बाद अगले दिन बच्चा सिक हुआ, उसको रिफर किया गया। उस समय मैं ड्यूटी पे नहीं था।
ਅਸੀਂ ਕਿਹਾ ਤਿੰਨ ਵਜੇ ਬੱਚੇ ਨੂੰ ਰੈਫਰ ਕਰੋ, ਇਹਨਾਂ ਨੇ
मेरी ड्यूटी
ਇੱਕ ਮਿੰਟ, ਹਾਂਜੀ
ਛੇ
इनसे इनसे आप पूछ सकते हैं, मैं, मैं एक मिनट, इनसे आप पूछ सकते हैं, मैं ड्यूटी पे नहीं था।
ਜੀ ਜੀ, ਇੱਕ ਬਾਤ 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 ਬਾਤ, ਹਾਂਜੀ, ਤੁਸੀਂ ਬਾਤ, ਹਾਂਜੀ ਹਾਂਜੀ ਸਰ, हाँ हाँ जी
मेरी ड्यूटी, मैं नाइट ड्यूटी पे था। अगले दिन मैं ड्यूटी पे नहीं था।
सर, जो केस ला रहे, दोष लगा रहे हैं कि आपने बच्चे को मशीन में रखा, उनको बताया नहीं।
मेरे पे डॉक्टर नहीं नहीं, बिल्कुल इनके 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 साइन हैं, इनको बताया गया, इनके इनके सामने मैंने इनको बच्चों उस समय मैं नहीं था,
ਤਿੰਨ ਵਜੇ ਕਿਹਾ ਨਾ ਰੈਫਰ ਕਰ ਦੋ, ਨਹੀਂ ਕੀਤਾ ਨਾ ਇਹਨਾਂ ਨੇ। ਫਿਰ ਛੇ ਵਜੇ ਕੀਤਾ। ਛੇ ਵਜੇ ਜ਼ਿਆਦਾ ਕੰਡੀਸ਼ਨ ਬੱਚੇ ਦੀ
ਮੈਂ ਤਿੰਨ ਵਜੇ ਆਇਆ ਘਰੋਂ ਰੋਟੀ ਖਾ ਕੇ ਤੇ ਤਿੰਨ
हाँ जी, हाँ जी
ਖਰਾਬ ਹੋ ਗਈ ਸੀ।
ਵਜੇ ਮੈਂ ਆ ਕੇ ਬੱਚੇ ਦੀ ਕੰਡੀਸ਼ਨ ਵੇਖੀ ਹੈ ਤੇ ਇਹ ਨਹੀਂ ਨਾ
मैं मैं था मैं, मैं वहां नहीं था।
ਬੱਚੇ ਦੀ ਕੰਡੀਸ਼ਨ ਛੇ ਵਜੇ ਤੱਕ ਬਹੁਤ ਖਰਾਬ ਹੋ ਗਈ।
दूसरे वो दूसरे डॉक्टर साहब थे ड्यूटी पे, आप बात कर सकते हैं।
सर, आप आप ड्यूटी पे थे?
ਕੋਈ ਸਟਾਫ ਗੱਲ ਨਹੀਂ ਸੁਣਦਾ ਪਿਆ ਸੀ ਸਾਡੀ।
नहीं था,
आप कब ड्यूटी पे आए?
ਨਾਈਟ ਜਬ
मैं
ਹਾਂਜੀ,
ਨਾਈਟ ਆਪਰੇਟ ਕੀਤਾ ਇਹਨੇ किया, नाइट ऑपरेट किया था।
मैं मैं नाइट ड्यूटी में था।
नाइट पे आप
बच्चा जब ले आए एस एन सी यू में तब मैं ड्यूटी पे था।
ਕੋਈ ਸਟਾਫ ਸਰ ਸਾਡੀ ਗੱਲ ਨਹੀਂ ਸੁਣਦਾ ਪਿਆ ਸੀ।
मैं सुबह, हाँ,
ਜਿਹੜਾ ਪੋਚਾ ਮਾਰਨ ਵਾਲੇ ਵੀ ਹੈ ਨਾ, ਉਹ ਵੀ ਸਾਡੀ ਜਿਹੜੀ ਪੇਸ਼ੈਂਟ ਹੈਗੀ ਨਾ, ਜਿਹਨੇ ਬੱਚੇ ਨੂੰ ਜਨਮ ਦਿੱਤਾ, ਉਹਦੇ ਚਪੇੜਾਂ ਮਾਰ ਮਾਰ ਕੇ ਨੀਲ ਪਾਏ ਦੇ ਆ ਪੇਟ ਤੇ, ਠੀਕ ਹੈ ਨਾ?
ਇੱਥੇ ਆਓ, ਲੱਗ ਆਓ। ਹਾਂ, ਮਗਰ ਨੀਲ ਜਿਹੜੇ ਡਾਕਟਰ ਡਾਕਟਰ ਅਣਗਹਿਲੀ ਕਰਨ ਪਏ।
ਡਾਕਟਰ ਨੇ, ਹਾਂਜੀ, ਬੋਲਦੇ ਨੋਰਮਲ ਡਿਲੀਵਰੀ ਕਰ, ਨੋਰਮਲ ਡਿਲੀਵਰੀ ਕਰ। ਜ਼ਬਰਦਸਤੀ ਉਹਨੂੰ ਕਿਹਾ ਗਿਆ ਨੋਰਮਲ ਡਿਲੀਵਰੀ ਕਰ, ਠੀਕ ਹੈ ਨਾ? बच्चों वाले जो भी है पर इनके हॉस्पिटल में ही जो कुछ हुआ, इनके हॉस्पिटल में ही हुआ, बाहर नहीं हुआ, ठीक है ना?
हम तो बच्चे वाले डॉक्टर, वही ना मैं कह रहा हूँ, आप उसके लिए आप उसके लिए ना सब उनसे बात कर लीजिए, है ना। मैं तो बच्चों का डॉक्टर हूँ, है ना।
लेकिन इनको सब कुछ पता है का कौन सा स्टाफ कहाँ है, कहाँ नहीं।
हम नहीं नहीं नहीं, हम तो हम तो।
हमने कहा तीन बजे बच्चे को कंडीशन, ਡਾਕਟਰ ਵੀ ਆ ਕੇ ਆਪਣੀ ਕੰਡੀਸ਼ਨ ਦੱਸਣ ਭਾਈ ਅਸੀਂ ਸਹੀ ਕੀਤਾ ਹੈਗਾ। ਤੁਸੀਂ ਦੇਖਦੇ ਪਏ ਹੋ ਤੁਹਾਡੇ ਸਾਹਮਣੇ ਕਿੱਦਾਂ ਧੱਕਾ ਕਰਨ ਡੇ ਆ। ਡਾਕਟਰ ਲੁਕਣ ਡੇ ਆ, ਅੰਦਰ ਚੱਲ ਗਏ ਆ। ਆ ਵੇਖੋ, ਡਾਕਟਰ ਸਾਰੇ ਅੰਦਰ ਲੁਕ ਗਏ ਆ, ਸਾਡੇ ਨਾਲ ਕੋਈ ਸਾਡੀ ਗੱਲ ਨਹੀਂ ਸੁਣਨ ਡਿਆ। ਅਸੀਂ ਕਹਿੰਦੇ ਡਾਕਟਰ ਨੂੰ ਸਾਰੀ ਕੰਡੀਸ਼ਨ ਦੱਸੀ ਜਾਏ, ਬੱਚੇ ਨਾਲ ਕਿੱਦਾਂ ਤੁਸੀਂ ਕੀਤਾ ਹੈਗਾ। ਕੋਈ ਨਹੀਂ ਸਾਡੀ ਗੱਲ ਸੁਣਨ ਡਿਆ। ਸਾਨੂੰ ਧੱਕੇ ਧੁੱਕੇ ਮਾਰ ਕੇ ਇਹਨਾਂ ਨੇ ਬਾਹਰ ਕੱਢਤਾ। ਬੱਚਾ ਸਾਡਾ ਡੈਡ ਹੈ, ਬਿਲਕੁਲ ਮਰ ਚੁੱਕਿਆ ਹੈ।
ਸਾਡੇ ਕੋਈ ਇਨਸਾਫ ਨਹੀਂ ਮਿਲਿਆ ਇੱਥੋਂ। ਅਸੀਂ ਚਾਹੁੰਦੇ ਆ, ਅਸੀਂ ਇਹੀ ਅਸੀਂ ਪ੍ਰਾਰਥਨਾ ਕਰਦੇ ਆ ਵੀ ਜਿੱਦਾਂ ਸਾਡੇ ਨਾਲ ਹੋਇਆ, ਕਿਸੇ ਦੇ ਬੱਚੇ ਨਾਲ, ਕਿਸੇ ਪਰਿਵਾਰ ਨਾਲ ਇਦਾਂ ਨਾ ਹੋਏ। ਅਸੀਂ ਇਹਨਾਂ ਨੂੰ ਇਹੀ ਮੰਗ ਕਰਦੇ ਆ, ਇਹਨਾਂ ਨੂੰ ਵੱਧ ਤੋਂ ਵੱਧ ਸਸਪੈਂਡ ਕੀਤਾ ਜਾਏ। ਇਹਨਾਂ ਨੂੰ ਕੋਈ ਹੱਕ ਨਹੀਂ ਹੈ ਇੱਥੇ ਡਾਕਟਰੀ ਕਰਨ ਦਾ ਤੇ ਕੋਈ ਨਰਸਿੰਗ ਕਰਨ ਦਾ। ਬੇਸ਼ਰਮ ਡਾਕਟਰ।
ਦੇਖੋ ਜੀ, ਅਸੀਂ ਥਾਣਾ ਸਦਰ ਤੋਂ ਮੈਂ ਐਸਆਈ ਕੁਲਵੀਰ ਬੋਲਦਾ। ਇਹ ਮੈਂ ਮੌਕੇ ਤੇ ਇੱਥੇ ਆਇਆ, ਜਾ ਕੇ ਜਿਨ੍ਹਾਂ ਦਾ ਬੱਚਾ ਸੀ ਉਹਨਾਂ ਨੂੰ ਪੁੱਛਿਆ, ਉਹਨਾਂ ਦੱਸਿਆ ਵੀ ਛੇ ਤਰੀਕ ਨੂੰ ਸਾਡੀ ਇੱਥੇ ਬੱਚੇ ਦੀ ਡਿਲੀਵਰੀ ਹੋਈ ਸੀ ਤੇ ਜਦੋਂ ਛੇ ਡਿਲੀਵਰੀ ਹੋ ਗਈ, ਉਹਨਾਂ ਨੇ ਕਿਹਾ ਵੀ ਬੱਚਾ ਥੋੜ੍ਹਾ ਮਤਲਬ ਢਿੱਲਾ, ਤੁਸੀਂ ਜਾ ਕੇ ਆਪਣੇ ਬੇਬੇ ਨਾਨਕੀ ਹਸਪੀਟਲ ਜਾ ਕੇ ਇਹਨੂੰ ਇਹਦੀ ਜਾਂਚ ਕਰਾਓ ਜਾ ਕੇ ਵੀ ਦੇਖੋ ਕੀ ਗੱਲ ਆ। ਇਹ ਬੇਬੇ ਨਾਨਕੀ ਵੀ ਲੈ ਕੇ ਗਏ ਨੇ, ਉੱਥੋਂ ਰਾਹ ਦੇ ਵਿੱਚੋਂ ਮੁੜ ਕੇ ਡਾਕਟਰ ਚੇਤਨ ਦੇ ਹਸਪੀਟਲ ਚਲ ਗਏ ਨਾ। ਚੇਤਨ ਦੇ ਹਸਪੀਟਲ ਜਦੋਂ ਉਹਨਾਂ ਨੇ ਚੈੱਕ ਕਰਾਇਆ, ਉੱਥੇ ਵੀ ਉਹਨਾਂ ਨੇ ਦੱਸਿਆ ਵੀ ਨਾਜ਼ੁਕ ਹਾਲਤ ਆ, ਵੀ ਇਹਦੇ ਬੱਚੇ ਨੂੰ ਹੋਰ ਕਿਤੇ ਤੁਸੀਂ ਦਿਖਾ ਸਕਦੇ ਹੋ। ਇਹ ਫਿਰ ਦੱਸਦੇ ਉੱਥੇ ਸਾਡੇ ਬੱਚੇ ਦੀ ਡੈਥ ਹੋ ਗਈ ਹੈ।
ਕੀ ਕਹਿੰਦੇ ਬੱਚੇ ਦੀ ਡੈਥ ਇੱਥੇ ਹੋਈ? ਇਹ ਕਿਹੜਾ ਹਸਪਤਾਲ ਜੀ ਤੁਹਾਡੀ ਇੱਥੇ ਗੁਰਦਾਸਪੁਰ?
ਡੈਥ ਹੋ ਗਈ ਹੈ। ਤੇ ਚੇਤਨ ਨੰਦਾ ਹਸਪੀਟਲ। ਉਹਨਾਂ ਨੇ ਡਾਕਟਰ ਨੇ ਕਿਹਾ ਵੀ ਬੱਚੇ ਦੀ ਨਾਜ਼ੁਕ ਹਾਲਤ ਹੈ, ਸਾਡੇ ਵੱਸ ਦੀ ਗੱਲ ਨਹੀਂ, ਤੁਸੀਂ ਇਹਨੂੰ ਕਿਤੇ ਹੋਰ ਦਿਖਾ ਸਕਦੇ ਹੋ।
ਇਸ ਵੇਲੇ ਤੁਸੀਂ ਕਿਹੜੀ ਜਗ੍ਹਾ ਆਏ ਜੀ?
ਇਸ ਮੌਕੇ ਅਸੀਂ ਸਿਵਲ ਹਸਪੀਟਲ ਬੱਬਰੀ।
ਵੀ ਕਿਹੜੇ ਇਹ ਥਾਣਾ ਕਿਹੜਾ ਜੀ?
ਇਹ ਫਿਰ ਹੁਣ ਬੱਚੇ ਨੂੰ ਫਿਰ ਦੁਬਾਰਾ ਇੱਥੇ ਲੈ ਕੇ ਆਇਆ ਤੇ ਜਾ ਕੇ ਇਹ ਕਹਿੰਦੇ ਆ ਵੀ ਸਾਡੇ ਬੱਚੇ ਦੀ ਜਿਹੜੀ ਸ- ਇੱਥੋਂ ਬੱਚੇ ਦੀ ਡਿਲੀਵਰੀ ਸਹੀ ਨਹੀਂ ਹੋਈ, ਤਾਂ ਕਰਕੇ ਡੈਥ ਹੋ ਗਈ।
ਤੁਹਾਡੇ ਨੂੰ ਕੀ ਕਾਰਵਾਈ ਕੀਤੀ ਜਾ ਰਹੀ?
ਸਾਡੇ ਲਈ ਬਸ ਅਸੀਂ ਆਪਾਂ ਸੀਨੀਅਰ ਅਫਸਰਾਂ ਨਾਲ ਗੱਲ ਕਰਕੇ, ਬਾਕੀ ਡਾਕਟਰ ਸਾਹਿਬ ਨੂੰ ਪੁੱਛ ਕੇ ਤੇ ਫਿਰ ਦੇਖ ਲੈਂਦੇ ਹਾਂ ਕੀ ਗੱਲ ਹੋਈ ਹੈ, ਕਿਸ ਤਰ੍ਹਾਂ ਡੈਥ ਹੋਈ ਹੈ।
ਹਾਂਜੀ, ਕੀ ਮਸਲਾ ਜੀ ਕੀ?
ਇਹਨਾਂ ਨੇ ਮੈਨੂੰ ਕੁ- ਕਿੰਨਾ ਕੁੱਟਿਆ। ਮੈਨੂੰ ਕਹਿੰਦੀਆਂ ਦਰਦਾਂ ਲੈ, ਮੇਰੇ ਕੋਲ ਦਰਦਾਂ ਨਹੀਂ ਲਈ ਜਾਂਦੀਆਂ। ਮੈਨੂੰ ਦਰਦਾਂ ਬੜੀਆਂ ਠੰਡੀਆਂ ਲੱਗੀਆਂ ਸੀ। ਮੈਂ ਕਹਿੰਦੀ ਸੀ ਨਰਸ ਨੂੰ ਮੇਰਾ ਆਪਰੇਟ ਕਰੋ, ਇਹਨਾਂ ਨੇ ਮੇਰਾ ਆਪਰੇਟ ਨਹੀਂ ਕੀਤਾ। ਮੈਨੂੰ ਕਹਿੰਦੀ ਦਰਦ ਲੈ, ਮੈਂ ਕਿਹਾ ਮੇਰੇ ਕੋਲ ਨਹੀਂ ਲਈ ਜਾਂਦੀ ਦਰਦ, ਮੈਨੂੰ ਠੰਡੀ ਬੜੀ। ਮੈਨੂੰ ਕਹਿੰਦੀ ਲੈ ਤੂੰ ਜਾਣ ਕੇ ਲੈਂਦੀ, ਪੋਟੀ ਕਰ, ਪੋਟੀ ਕਰੇਂਗੀ ਤੇ ਬੱਚਾ ਆਏਗਾ ਬਾਹਰ। ਮੈਂ ਮੈਨੂੰ ਪੋਟੀ ਨਹੀਂ ਆਂਦੀ। ਮੇਰੇ ਪੱਟਾਂ ਤੇ ਮਾਰਿਆ ਉਹਨਾਂ ਨੇ ਮੈਨੂੰ, ਮੇਰੇ ਗੱਲਾਂ ਦੇ ਚਪੇੜਾਂ ਕਿੰਨੀਆਂ ਮਾਰੀਆਂ। ਕਹਿੰਦੇ ਤੂੰ ਜਾਣ ਕੇ ਨਹੀਂ ਕਰਦੀ, ਕਰ ਕਰ ਕਰ। ਮੈਂ ਕਿਹਾ ਮੇਰਾ ਆਪਰੇਟ ਕਰ, ਨਹੀਂ ਕਰਦੀਆਂ ਮੈਨੂੰ। ਇੱਕ ਨਰਸ ਆਈ, ਮੈਨੂੰ ਉਹਦੀ ਪਹਿਚਾਣ ਆ, ਉਹਨੇ ਕਿਹਾ, ਕਹਿੰਦੀ ਇਹ ਕੋਲ ਨਹੀਂ ਹੋਣਾ ਆਪਰੇਟ। ਮੇਰੇ ਨਾਲ ਮੈਨੂੰ ਐਂਡ ਤੇ ਕਿਹਾ ਇਹਨਾਂ ਨੇ, ਕਹਿੰਦੇ ਹੁਣ ਇਹਦਾ ਆਪਰੇਟ ਕਰੋ। ਮੈਨੂੰ ਬੜਾ ਮਾਰਿਆ ਇਹਨਾਂ ਨੇ, ਮਾਰਿਆ ਕੁੱਟਿਆ, ਮੇਰੇ ਚਪੇੜਾਂ ਮਾਰੀਆਂ, ਗੱਲਾਂ ਤੇ ਮਾਰੀਆਂ, ਪੱਟਾਂ ਤੇ ਮਾਰੀਆਂ। ਇੱਕ ਮੈਡਮ ਨੇ ਕਿਹਾ, ਨੀਮਾ ਵੀ ਕੀਤਾ, ਸਾਰਾ ਕੁਝ ਕੀਤਾ ਮੇਰਾ। ਇੱਕ ਸਿੰਘ ਇੱਕ ਮੈਨੂੰ ਨਾਂ ਨਹੀਂ ਪਤਾ ਮੈਡਮ ਦਾ ਪਤਾ ਮੈਨੂੰ।
ਮੈਂ ਡਾਕਟਰ ਸਮਿਤਾ, ਗਾਇਨੋਕੋਲੋਜਿਸਟ, ਇੱਥੇ ਸਿਵਲ ਹਸਪੀਟਲ 'ਚ ਕੰਮ ਕਰ ਰਹੀ ਹਾਂ। ਅ, ਪਿਛਲੇ ਛੇ ਸਾਲ ਤੋਂ ਇੱਥੇ ਹੀ ਕੰਮ ਕਰ ਰਹੀ ਹਾਂ। ਅ, ਉਸ ਦਿਨ ਸ਼ਨੀਵਾਰ ਸਵੇਰ ਦਾ ਪੇਸ਼ੈਂਟ ਮੇਰੇ ਕੋਲ ਆਇਆ ਹੋਇਆ ਸੀ, ਲੇਬਰ 'ਚ ਸੀਗਾ, ਅੱਛੀ ਪ੍ਰੋਗਰੈਸ ਹੋ ਰਹੀ ਸੀਗੀ। ਇਨਫੈਕਟ ਦੋ ਵਜੇ ਜਦੋਂ ਸਾਡੀ ਛੁੱਟੀ ਹੁੰਦੀ, ਉਦੋਂ ਵੀ ਦੇਖ ਕੇ ਗਏ ਹਨ, ਪੇਸ਼ੈਂਟ ਬਿਲਕੁਲ ਠੀਕ, ਉਹਦੀ ਅੱਛੀ ਲੇਬਰ ਪ੍ਰੋਗਰੈਸ। ਪੰਜ ਵਜੇ ਮੈਂ ਦੋ ਪੇਸ਼ੈਂਟ ਹੋਰ ਸਿਜ਼ੇਰੀਅਨ ਕਰਨ ਆਈ ਹਾਂ, ਉਦੋਂ ਵੀ ਚੈੱਕ ਕੀਤਾ, ਮਰੀਜ਼ ਦਾ ਰਸਤਾ ਅੱਠ ਨੌਂ ਸੈਂਟੀਮੀਟਰ ਖੁੱਲ ਚੁੱਕਿਆ ਸੀਗਾ ਔਰ ਅੱਛੀ ਡਿਲੀਵਰੀ ਵਾਲਾ ਅ, ਉਹਦਾ ਪ੍ਰੋਸੈਸ ਸੀਗਾ। ਉਸ ਤੋਂ ਬਾਅਦ ਮੈਂ ਦੋ ਸਿਜ਼ੇਰੀਅਨ ਕਰ ਕਰਕੇ ਘਰ ਪਹੁੰਚੀ ਹਾਂ, ਮੈਨੂੰ ਛੇ ਸਵਾ ਛੇ ਫਿਰ ਕਾਲ ਆ ਗਈ ਹੈ ਕਿ ਪੇਸ਼ੈਂਟ ਨਾ ਅ, ਜਿਵੇਂ ਸਾਡਾ ਸੈਕਿੰਡ ਸਟੇਜ ਰੈਸਟ ਕਹਿ ਦਿੰਦੇ ਆ, ਰਸਤਾ ਪੂਰਾ ਖੁੱਲ ਜਾਂਦਾ ਪਰ ਬੱਚਾ ਨੀਚੇ ਨਹੀਂ ਆਉਂਦਾ, ਉਹਨੂੰ ਅਸੀਂ ਸੈਕਿੰਡ ਸਟੇਜ ਰੈਸਟ ਕਹਿੰਦੇ ਆ। ਉਹਦੇ 'ਚ ਅਸੀਂ ਨਾਰਮਲ ਡਿਲੀਵਰੀ ਨਹੀਂ ਕਰਦੇ, ਫਿਰ ਆਪਾਂ ਸਿਜ਼ੇਰੀਅਨ ਲਈ ਪਲਾਨ ਕਰ ਲਿਆ ਸੀ। ਅਸੀਂ ਆ ਗਏ ਸੀ, ਅਸੀਂ ਸਿਜ਼ੇਰੀਅਨ ਕੀਤਾ, ਪਰ ਬ- ਬੱਚੇ ਨੂੰ ਥੋੜਾ ਜਿਹਾ ਮਾਈਲਡ ਡਿਸਟ੍ਰੈਸ ਸੀਗਾ at the time of delivery, birth asphyxia ਮਾੜਾ ਜਿਹਾ ਸੀਗਾ। ਉਹਨੂੰ ਇੱਥੇ ਰਿਸੈਸਿਟੇਟ ਵੀ ਕੀਤਾ, ਸਭ ਕੁਝ ਕੀਤਾ। ਬੱਚੇ ਦੀ ਪਿੰਕ ਬਿਲਕੁਲ ਸੀਗਾ, ਕਰਾਈ ਕਰ ਗਿਆ। ਉਹਨੂੰ ਚੌਵੀ ਘੰਟੇ ਅਸੀਂ ਇੱਥੇ ਮੈਨੇਜ ਵੀ ਕੀਤਾ। ਚੌਵੀ ਘੰਟੇ ਬਾਅਦ ਸ਼ਾਇਦ ਬੱਚੇ ਨੂੰ ਥੋੜੀ ਪ੍ਰੋਬਲਮ ਆਈ ਹੈ। ਉਹਨਾਂ ਨੂੰ ਅਸੀਂ ਸਰਕਾਰੀ ਹਸਪਤਾਲ ਅ, ਗੁਰੂ ਨਾਨਕ ਹਸਪੀਟਲ ਅੰਮ੍ਰਿਤਸਰ ਰੈਫਰ ਕੀਤਾ। ਉਸ ਤੋਂ ਬਾਅਦ ਉਹ ਸ਼ਾਇਦ ਰੈਫਰ ਨਹੀਂ ਹੋਏ ਤੇ ਅਮ, ਆਪਣੀ ਮਰਜ਼ੀ ਨਾਲ ਹੀ ਪ੍ਰਾਈਵੇਟ ਲੈ ਗਏ। ਬੱਚੇ ਦੀ ਸ਼ਾਇਦ ਮੌਤ ਪ੍ਰਾਈਵੇਟ ਹਸਪੀਟਲ 'ਚ ਹੀ ਹੋਈ ਹੈ ਔਰ ਉਹ ਅ, ਕੋਈ ਅਠਤਾਲੀ ਕੁ ਘੰਟੇ ਬਾਅਦ ਹੋਈ ਹੈ। ਅਸੀਂ ਆਪਣੇ ਵੱਲੋਂ ਜੋ ਵਧੀਆ ਬ- ਮਰੀਜ਼ ਦਾ ਕਰ ਸਕਦੇ ਸੀਗੇ, ਅਸੀਂ best of our medical knowledge ਉਹਨਾਂ ਦਾ ਟ੍ਰੀਟਮੈਂਟ ਕੀਤਾ।
ਤੇ ਉਹ ਉਹਨਾਂ ਦੋਸ਼ ਕੇ ਦੋ ਆਪਰੇਟ ਕੀਤੇ ਗਏ, ਦੋ ਆਪਰੇਟ?
ਦੋ ਆਪਰੇਟ ਨਹੀਂ, ਅਸੀਂ ਪਹਿਲਾਂ ਜਿੱਦਾਂ ਨਾਰਮਲ ਡਿਲੀਵਰੀ ਦਾ ਉਹ ਕਹਿ ਰਹੇ ਸੀ ਕਿ ਟਰਾਇਲ ਸੀਗਾ, ਨਾਰਮਲ ਡਿਲੀਵਰੀ ਲਈ ਹੀ ਸੀਗਾ। ਉਹਦਾ ਰਸਤਾ ਪੂਰਾ ਖੁੱਲ ਚੁੱਕਿਆ ਸੀਗਾ, ਇਸ ਲਈ ਉਹਦਾ ਨੀਚੇ ਤੋਂ ਟਰਾਈ ਹੋ ਰਿਹਾ ਸੀ। ਉਹਨੂੰ ਨਾਰਮਲ ਡਿਲੀਵਰੀ, ਦੋ ਤਰ੍ਹਾਂ ਦਾ ਬੱਚਾ ਕਿੱਦਾਂ ਨਿਕਲ ਸਕਦਾ, ਜਾਂ ਤਾਂ ਨਾਰਮਲ ਨਿਕਲ ਸਕਦਾ ਜਾਂ ਆਪਰੇਸ਼ਨ ਨਾਲ ਹੈ। ਬੱਚਾ ਆਪਰੇਸ਼ਨ ਨਾਲ ਹੀ ਕੀਤਾ ਗਿਆ।
ਅ, ਮੈਂ ਡਾਕਟਰ ਦੀਕਸ਼ਾ, ਸਿਵਲ ਹਸਪੀਟਲ ਦੇ ਵਿੱਚ ਪੀਡੀਆਟ੍ਰੀਸ਼ੀਅਨ ਹਾਂ ਪਿਛਲੇ ਚਾਰ ਸਾਲ ਤੋਂ। ਨੌ ਤਰੀਕ, ਛੇ ਤਰੀਕ ਨੂੰ ਸ਼ਾਮ ਨੂੰ ਸਾਡੇ ਕੋਲ ਬੇਬੀ ਡਿਲੀਵਰ ਹੋਇਆ ਸੀ, ਬੇਬੀ ਆਫ ਪੂਨਮ। ਤੇ ਬੱਚਾ ਜਦੋਂ ਪੈਦਾ ਹੋਇਆ ਤਾਂ ਬੱਚਾ ਕਰਾਈ ਨਹੀਂ ਸੀ ਕੀਤਾ, ਤਾਂ ਸਾਨੂੰ ਬੱਚੇ ਨੂੰ ਸਟਿਮੂਲੇਟ ਕਰਕੇ, ਬੈਗ ਐਂਡ ਮਾਸਕ ਕਰਕੇ ਕਰਾਉਣਾ ਪਿਆ ਕਰਾਈ। ਇਹ ਨਾਰਮਲ ਹੁੰਦਾ ਹੈ, ਡਿਲੀਵਰੀ ਹੋ ਜਾਂਦੀ ਹੈ। ਉਹਦੇ ਕਰਕੇ ਬੱਚਾ ਗਰੰਟ ਕਰਦਾ ਪਿਆ ਸੀ, ਬੱਚਾ ਹੁੰਗਦਾ ਪਿਆ ਸੀ। ਅਸੀਂ ਆਪਣੇ ਐਸਐਨਸੀਯੂ 'ਚ ਐਡਮਿਟ ਕੀਤਾ, ਉਹਨੂੰ ਛੋਟੇ ਸਾਹ ਵਾਲੀ ਮਸ਼ੀਨ ਲਗਾਈ ਤੇ ਓਵਰਨਾਈਟ ਉਹਨੂੰ ਮੋਨੀਟਰ ਕੀਤਾ ਬੱਚੇ ਨੂੰ। ਤੇ ਸੁਬਾਹ ਤੱਕ ਬੱਚੇ ਦਾ ਗਰੰਟ ਜਿਹੜਾ ਸੀਗਾ ਥੋੜਾ ਘੱਟ ਗਿਆ ਹੋਇਆ ਸੀਗਾ ਤੇ ਸਾਨੂੰ ਲੱਗ ਰਿਹਾ ਸੀਗਾ ਚਲੋ ਬੱਚਾ ਹੁਣ ਇੰਪਰੂਵਮੈਂਟ ਦੀ ਤਰਫ, ਪਰ ਲੇਕਿਨ ਅਚਾਨਕ ਦੁਪਹਿਰੇ ਚਾਰ ਪੰਜ ਵਜੇ ਦੇ ਕਰੀਬ ਬੱਚਾ ਫਿਰ ਹੁੰਗਣਾ ਸ਼ੁਰੂ ਹੋ ਗਿਆ। ਆਕਸੀਜਨ ਵਾਲੇ ਨੰਬਰ ਉਹਦੇ ਪੂਰੇ ਹੀ ਸੀ, ਅਠਾਨਵੇਂ ਨਿਨਿਆਨਵੇਂ ਦੇ ਲਾਗੇ ਹੀ ਸੀ। ਤੇ ਅਸੀਂ ਐਮਰਜੈਂਸੀ 'ਚ ਆਪਣੇ ਐਕਸਰੇ ਵਾਲੇ ਨੂੰ ਫੋਨ ਕੀਤਾ, ਉਹ ਪੰਦਰਾਂ ਮਿੰਟਾਂ ਦੇ ਵਿੱਚ ਵਿੱਚ ਆ ਕੇ ਉਹਨਾਂ ਨੇ ਐਕਸਰੇ ਕੀਤਾ। ਜਦੋਂ ਅਸੀਂ ਐਕਸਰੇ ਦੇਖਿਆ ਤੇ ਉਹਦੇ ਵਿੱਚ ਸੀਗਾ ਕਿ ਬੱਚੇ ਦੇ ਫੇਫੜਿਆਂ 'ਚ ਹਵਾ ਭਰ ਗਈ ਹੋਈ ਸੀ ਤੇ ਜਿਹੜਾ ਉਹਦਾ ਸੱਜੇ ਪਾਸੇ ਵਾਲਾ ਫੇਫੜਾ ਸੀਗਾ ਉਹ ਬਿਲਕੁਲ ਸੁੰਗੜ ਚੁੱਕਿਆ ਸੀਗਾ। ਤੇ ਇਹ ਐਮਰਜੈਂਸੀ ਹੁੰਦੀ ਹੈ। ਇਸ ਟਾਈਮ ਤੇ ਬੱਚਾ ਕਿਸੇ ਵੀ ਟਾਈਮ ਕੋਲੈਪਸ ਕਰ ਸਕਦਾ ਹੈ, ਬੱਚੇ ਨੂੰ ਕੁਝ ਵੀ ਹੋ ਸਕਦਾ ਹੈ। ਤੇ ਉਸ ਚੀਜ਼ ਦੇ ਟ੍ਰੀਟਮੈਂਟ ਦੀ ਫੈਸਿਲਿਟੀ ਸਾਡੇ ਕੋਲ ਨਹੀਂ ਹੈ, ਕਿਉਂਕਿ ਬੱਚੇ ਨੂੰ ਪਾਈਪ ਪਾਉਣੀ ਪੈਂਦੀ ਹੈ ਬਾਹਰੋਂ ਹਵਾ ਨਿਕਾਲਣ ਲਈ, ਤੇ ਉਹਦੇ ਲਈ ਸਾਨੂੰ ਬੱਚਾ ਹਾਇਰ ਸੈਂਟਰ ਤੇ ਭੇਜਣਾ ਪਿਆ। ਅਸੀਂ ਅੰਮ੍ਰਿਤਸਰ ਲਈ ਰੈਫਰ ਕਰਨ ਲਈ ਉਹਨਾਂ ਨੂੰ ਕਿਹਾ ਤੇ ਅਸੀਂ ਐਂਬੂਲੈਂਸ ਵੀ ਮੰਗਵਾ ਲਈ ਸੀ, ਐਂਬੂਲੈਂਸ ਵੀ ਆ ਗਈ ਸੀ। ਪਰ ਉਹਨਾਂ ਦੇ ਆਪਣੇ ਕੁਝ ਪਰਸਨਲ ਰੀਜ਼ਨ ਸੀਗੇ ਸ਼ਾਇਦ, ਜਿਹਦੇ ਕਰਕੇ ਉਹ ਕਹਿੰਦੇ ਕਿ ਅਸੀਂ ਨਹੀਂ ਸਰਕਾਰੀ ਨਹੀਂ ਲੈ ਕੇ ਜਾਣਾ, ਅਸੀਂ ਉਹਨਾਂ ਨੂੰ ਬੱਚੇ ਨੂੰ ਕਿਤੇ ਲੈ ਕੇ ਹੋਰ ਜਾਣਾ ਚਾਹੁੰਦੇ ਹਾਂ। ਤੇ ਅਸੀਂ ਅਸੀਂ ਉਹਨਾਂ ਨੂੰ ਦੱਸਿਆ ਹੋਇਆ ਸੀਗਾ ਸਾਰੇ ਬੱਚੇ ਦੀ ਕੰਡੀਸ਼ਨ ਬਾਰੇ, ਪਰ ਉਹ ਆਪਣੀ ਮਰਜ਼ੀ ਨਾਲ ਜਿੱਥੇ ਵੀ ਲੈ ਕੇ ਜਾਣਾ ਚਾਹੁੰਦੇ ਸੀ ਉਹ ਲੈ ਗਏ ਫਿਰ। ਤੇ ਉਸ ਤੋਂ ਬਾਅਦ ਚੋਂ ਅੱਜ ਸਾਨੂੰ ਪਤਾ ਲੱਗ ਰਿਹਾ ਕਿ ਬੱਚੇ ਦੀ ਮੌਤ ਹੋ ਗਈ ਹੈ। ਤੇ ਪਰ ਅਸੀਂ ਆਪਣੇ ਵੱਲੋਂ ਦੇਖੋ ਜਿੰਨੀ ਕੋਸ਼ਿਸ਼ ਹੋ ਸਕਦੀ ਸੀ ਉਹ ਕੀਤੀ ਹੈ। ਜਿੰਨੀ ਜ਼ਿਆਦਾ ਇੱਥੇ ਫੈਸਿਲਿਟੀ ਹੈ ਉਹਦੇ ਤੋਂ ਵੱਧ ਕੇ ਅਸੀਂ ਕੋਸ਼ਿਸ਼ ਕਰਦੇ ਵੀ ਹਾਂ ਬੱਚਿਆਂ ਨੂੰ ਬਚਾਉਣ ਦੀ।
ਜੋ ਤੁਹਾਡੇ ਦੋਸ਼ ਲੱਗੇ ਬੇਬੁਨਿਆਦ ਹੈ ਮੈਦਾਨ ਦੇ ਵਿੱਚ।
ਦੇਖੋ, ਜਸਟੀਫਾਈਡ ਹੀ ਨਹੀਂ ਹੈਗੇ। ਦੇਖੋ, ਅਸੀਂ ਦੇਖੋ ਚੌਵੀ ਘੰਟੇ ਸਾਡੇ ਇੱਥੇ ਰੈਜ਼ੀਡੈਂਟਸ ਹੁੰਦੇ ਹਾਂ, ਅਸੀਂ ਵੀ ਆਉਂਦੇ ਹਾਂ ਤੇ ਦੇਖੋ ਕਿੰਨੀ ਕੋਸ਼ਿਸ਼ ਕਰਦੇ। ਛੋਟੇ ਛੋਟੇ ਬੱਚੇ ਹੁੰਦੇ, ਡੇਢ ਡੇਢ ਕਿਲੋ ਦੇ, ਸਵਾ ਸਵਾ ਕਿਲੋ ਦੇ ਵੀ ਠੀਕ ਹੁੰਦੇ ਆ। ਵੈਂਟੀਲੇਟਰ ਵੀ ਅਸੀਂ ਚਲਾਉਂਦੇ ਹਾਂ, ਸਰਫੈਕਟੈਂਟ ਵੀ ਅਸੀਂ ਦਿੰਦੇ ਹਾਂ। ਉਸ ਤੋਂ ਬਾਵਜੂਦ ਦੇਖੋ ਕਿੰਨੀ ਵਧੀਆ ਕੇਅਰ ਕੀਤੀ ਅਸੀਂ ਬੱਚੇ ਦੀ, ਸਹੀ ਟਾਈਮ 'ਤੇ ਅਸੀਂ ਉਹਨਾਂ ਨੂੰ ਰੈਫਰ ਵੀ ਕੀਤਾ। ਪਰ ਦੇਖੋ ਹੁਣ ਬੱਚੇ ਦੀ ਹਾਲਤ ਤਾਂ ਬਹੁਤ ਜ਼ਿਆਦਾ ਮਤਲਬ ਕ੍ਰਿਟੀਕਲ ਚੀਜ਼ ਹੈ, ਕੁ- ਕਿਸੇ ਵੀ ਟਾਈਮ ਬੱਚੇ ਨੂੰ ਕੁਝ ਵੀ ਹੋ ਸਕਦਾ ਹੈ। ਤੇ ਗਲਤ ਹੈ ਇਹ ਇਲਜ਼ਾਮ ਲਗਾਉਣਾ। ਅਹ ਬੱਚਾ ਸ਼ਨੀਵਾਰ ਨੂੰ ਹੋਇਆ ਸੀਗਾ ਸ਼ਾਮ ਨੂੰ, ਅਸੀਂ ਚੌਵੀ ਘੰਟੇ ਇੱਥੇ ਰੱਖਿਆ ਐਤਵਾਰ ਤੱਕ। ਜਦੋਂ ਅਸੀਂ ਬੱਚਾ ਰੈਫਰ ਕੀਤਾ, ਉਦੋਂ ਤੱਕ ਬੱਚੇ ਦੀ ਸੈਚੂਰੇਸ਼ਨ ਅਠਾਨਵੇਂ ਨਿੰਨਿਆਨਵੇਂ ਪਰਸੈਂਟ ਸੀ। ਉਸ ਤੋਂ ਬਾਅਦ ਚੋਂ ਪ੍ਰਾਈਵੇਟ ਲੈ ਕੇ ਗਏ ਤੇ ਹੁਣ ਉਹ ਦੋ ਦਿਨ ਦਾ ਪੀਰੀਅਡ ਹੈ, ਉਹ ਹੁਣ ਆ ਕੇ ਸਾਨੂੰ ਕਹਿ ਰਹੇ ਹੈ ਕਿ ਹਾਂਜੀ, ਤੁਸੀਂ ਇੱਦਾਂ ਕੀਤਾ, ਉੱਦਾਂ ਕੀਤਾ। ਦੇਖੋ, ਜਦੋਂ ਸਾਡੇ ਕੋਲ ਬੱਚਾ ਗਿਆ ਸੀ ਤੇ ਉਹ ਪੂਰੀ ਹਾਲਤ 'ਚ ਨਹੀਂ ਸੀ ਤੇ ਉੱਥੇ ਜਾ ਕੇ ਬੱਚੇ ਨੂੰ ਜੋ ਵੀ ਹੋਇਆ ਹੈ, ਦੇਖੋ, ਉਹਦੇ 'ਚ ਹੁਣ ਅਸੀਂ ਨਹੀਂ ਨਾ ਕਹਿ ਸਕਦੇ ਕਿ ਉੱਥੇ ਕੀ ਹੋਇਆ ਉਹਦੇ ਨਾਲ, ਸਾਨੂੰ ਜਦੋਂ ਪਤਾ ਹੀ ਨਹੀਂ ਤੇ ਉਹ ਸਾਨੂੰ ਆ ਕੇ ਕਿਉਂ ਇਲਜ਼ਾਮ ਲਗਾ ਰਿਹਾ ਸਾਡੇ ਉੱਪਰ ਕਿ ਹਾਂਜੀ, ਅਸੀਂ ਬੱਚਾ ਖਰਾਬ ਕੀਤਾ। ਇਹ ਗਲਤ ਚੀਜ਼ ਹੈ, ਇਹ ਨਹੀਂ ਹੋਣਾ ਚਾਹੀਦਾ।